ਤਖਤ ਸ੍ਰੀ ਕੇਸਗੜ੍ਹ ਸਾਹਿਬ, ਹਾਂਜੀ, ਅਨੰਦਪੁਰ ਸਾਹਿਬ ਦੀ ਧਰਤੀ ਤੇ 10 ਤਰੀਕ ਨੂੰ ਅਰਦਾਸ ਬੇਨਤੀ ਨਾਲ ਕਰਾਂਗੇ। ਇਹ ਜਿਹੜਾ ਸਾਡਾ ਪੈਦਲ ਮਾਰਚ ਆ, ਇਹ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦਮੁਖਤਿਆਰੀ ਲਈ ਤੇ ਅਨੰਦਪੁਰ ਸਾਹਿਬ ਦਾ ਮਤੇ ਨੂੰ ਇਹ ਜਿਹੜੀਆਂ ਚੀਜ਼ ਆ ਵੀ ਉਸ ਨੂੰ ਅਸੀਂ ਘਰ ਘਰ, ਪਿੰਡ ਪਿੰਡ ਤੱਕ ਪਹੁੰਚਦਾ ਕਰਨਾ ਗਾ, ਜਿਹੜੇ ਆਪਣੇ ਹੱਕਾਂ ਦੀ ਗੱਲ ਆ।
ਠੀਕ ਹੈ ਜੀ। ਹੁਣ ਤੱਕ ਤੁਹਾਨੂੰ ਕਿਹੋ ਜਿਹਾ ਰਿਸਪਾਂਸ ਮਿਲ ਰਿਹਾ ਜੀ ਤੁਹਾਨੂੰ, ਇੰਨੇ ਦਿਨ ਹੋ ਗਏ ਚੱਲਦਿਆਂ ਨੂੰ?
ਨਹੀਂ, ਦੇਖੋ, ਰਿਸਪਾਂਸ ਸਾਨੂੰ ਬਹੁਤ ਵਧੀਆ ਹੈਗਾ। ਹਾਂਜੀ। ਵੀ ਅਸੀਂ ਜਿਹੜਾ ਇੱਕ ਟੀਚਾ ਰੱਖਿਆ ਸੀ ਵੀ ਅਸੀਂ ਆਹ ਪ੍ਰਿੰਟ ਕਰਾਇਆ ਹੋਇਆ ਜੀ ਅਨੰਦਪੁਰ ਸਾਹਿਬ ਦਾ ਮਤਾ।
ਠੀਕ ਹੈ ਜੀ।
ਇਸ 'ਚ ਦੋਨੋਂ ਮਤੇ ਆ ਤੇ ਪੰਜਾਬ ਦੇ ਜਿਹੜੇ ਅੱਜ ਦੇ ਮੁੱਦੇ ਆ ਸੈਂਟਰ ਤੋਂ ਤੇ ਸਟੇਟ ਤੋਂ, ਉਹ ਇਹਦੇ ਵਿੱਚ ਅਸੀਂ ਪ੍ਰਿੰਟ ਕਰਾਏ ਹੋਏ ਆ ਤੇ ਇਹਦੀ ਅਸੀਂ ਤਕਰੀਬਨ 10,000 ਕਾਪੀ ਪ੍ਰਿੰਟ ਕਰਾਈ ਸੀਗੀ ਤੇ ਅੱਜ ਸਾਨੂੰ ਦੁਬਾਰਾ ਆਰਡਰ ਦੇ ਕੇ ਆ ਸ਼ਾਮ ਨੂੰ, ਹੁਣ ਸਾਨੂੰ ਦੁਬਾਰਾ ਮਿਲੇ ਆ। ਸਾਡੇ ਕੋਲ ਅੱਜ ਦਿਨ ਟਾਈਮ ਇਹ ਖਤਮ ਹੋ ਚੁੱਕੇ ਸੀ ਕੱਲ੍ਹ, ਯਾਨੀ ਕਿ ਜੇ ਮੈਂ ਗੱਲ ਕਰਾਂ। ਇਹ ਉਹ ਮਤਾ ਇਹਦੇ ਵਿੱਚ ਸਰਦਾਰ ਕਪੂਰ ਸਿੰਘ ਨੇ ਜੋ ਸੰਨ 1972 ਵਿੱਚ ਉਲੀਕਿਆ ਸੀ ਤੇ ਸੰਨ 1973 ਵਿੱਚ ਜਿਹੜਾ ਅਨੰਦਪੁਰ ਸਾਹਿਬ ਵਿਖੇ ਇਸ ਨੂੰ ਪ੍ਰਵਾਨਗੀ ਦਿੱਤੀ ਗਈ ਸੀ ਇਸ ਮਤੇ ਨੂੰ।
ਠੀਕ ਹੈ ਜੀ।
ਤੇ ਇਹ ਮਤਾ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਸੰਨ 1978 ਵਿੱਚ ਅਕਾਲੀ ਦਲ ਨੇ, ਹਾਂਜੀ, jagdevsinghtalwandi ਜੀ ਦੀ ਅਗਵਾਈ ਹੇਠ ਲੁਧਿਆਣਾ ਜ਼ਿਲ੍ਹੇ ਵਿੱਚ ਹੀ, ਹਾਂਜੀ, ਜਨਰਲ ਇਜਲਾਸ ਚ ਆਪਦੇ ਚ ਇਸ ਨੂੰ ਪ੍ਰਵਾਨਗੀ ਉਹਨਾਂ ਨੇ ਵੀ ਦੇਤੀ ਸੀਗੀ।
ਠੀਕ ਹੈ ਜੀ।
ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਫਿਰ ਇੱਕ ਅਕਾਲੀ ਦਲ ਨੇ ਵੀ ਇੱਕ ਮੋਰਚਾ ਲਾਇਆ ਸੀਗਾ, ਜਿਹੜਾ ਕਿ SYL ਨਹਿਰ ਦਾ ਸੀ, ਤੇ ਨਾਲ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਇੱਕ ਮੋਰਚਾ ਲਾਇਆ ਸੀ, ਜਿਹੜੀ ਉਹਨਾਂ ਦੇ ਸਿੰਘ ਪੁਲਿਸ ਵੱਲੋਂ ਅਰੈਸਟ ਕੀਤੇ ਗਏ ਸੀ, ਉਹਨਾਂ ਨੂੰ ਛੁਡਾਉਣ ਲਈ।
ਠੀਕ ਹੈ।
ਫਿਰ ਇਹ ਦੋਨੋਂ ਮੋਰਚਾ ਰਲ ਕੇ, ਜਿਹੜੇ ਅਕਾਲੀ ਦਲ ਵਾਲਾ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਾ, ਇਹ ਦੋਨੋਂ ਜਿੰਨੇ ਉਹਨਾਂ ਨੇ ਮੋਰਚਾ ਲਾਏ ਹੋਏ ਸੀ, ਇਹ ਇਕੱਠੇ ਹੁੰਦੇ ਆ। ਇਸ 'ਚ ਇਹ ਇਦੂੰ ਬਾਅਦ ਫਿਰ 1982 ਚ ਆ ਕੇ ਜਿਹੜਾ ਇਸ ਸਰਦਾਰ ਕਪੂਰ ਸਿੰਘ ਵਾਲੇ ਮਤੇ, ਉਹਦੇ ਵਿੱਚ ਕੁਝ ਸੋਧ ਕੀਤੀ ਜਾਂਦੀ ਆ। ਸੋਧ ਕਰਨ ਤੋਂ ਬਾਅਦ ਸਮੇਂ ਦੀ ਜਿਹੜੇ ਉਦੋਂ ਆਪਣੇ ਲੀਡਰ ਸੀਗੇ, ਉਹਨਾਂ ਨੇ ਇਸ 'ਚ ਸੋਧ ਕਰਾ ਕੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਵੀ ਇਸ ਨੂੰ ਸੰਨ 1982 ਚ ਇਸ ਨੂੰ ਪ੍ਰਵਾਨਗੀ ਦੇਤੀ ਸੀ। ਤੇ ਫਿਰ ਉਸ ਤੋਂ ਬਾਅਦ ਜਿਹੜਾ 84 ਵਾਲਾ ਦੌਰ ਆਉਂਦਾ ਗਾ, 84 ਵਾਲੇ ਦੌਰ ਤੋਂ ਬਾਅਦ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਤੇ ਨਾਲ ਹੋਰ ਸਾਡੇ ਜਿਹੜੇ ਕੌਮੀ ਯੋਧੇ ਸੀ, ਉਹ ਸ਼ਹੀਦ ਹੁੰਦੇ ਹੈਗੇ।
ਹਾਂਜੀ।
ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਗਾ, ਅਟੈਕ ਕੀਤਾ ਜਾਂਦਾ ਸਮੇਂ ਦੀ ਸਰਕਾਰ ਦਾ ਆਰਮੀ ਨੂੰ ਲੈ ਕੇ।
ਹਾਂਜੀ।
ਤੇ ਫਿਰ ਹੋਰ ਟਾਈਮ ਬੀਤਣ ਤੋਂ ਬਾਅਦ ਇੱਕ ਰਾਜੀਵ ਲੌਂਗੋਵਾਲ ਸਮਝੌਤਾ।